ਗਿਆਨੀ ਹਰਪ੍ਰੀਤ ਸਿੰਘ ਜੀ ਕਿਸੇ ਏਜੰਡੇ ਦੇ ਤਹਿਤ ਅਕਾਲੀ ਦਲ ਨੂੰ ਖਤਮ ਕਰਨ ਲਈ, ਅਕਾਲੀ ਦਲ ਨੂੰ ਮਾਰਨ ਲਈ ਪ੍ਰੋਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਮਤਲਬ ਉਹ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਸੀ।
ਏਜੰਡਾ ਕਿੱਥੋਂ ਚੱਲ ਰਿਹਾ ਫਿਰ? ਕਿੱਥੋਂ ਚੱਲ ਚਲਾ ਕੌਣ ਰਿਹਾ?
ਜਿਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਕਿ ਮੇਰੀਆਂ ਫੋਨ ਤੇ ਮੇਰੀਆਂ ਗੱਲਾਂ ਨੇ ਤੇ ਮੇਰੀ ਕਾਬਲੀਅਤ ਆ।
ਭਾਜਪਾ।
ਅਮਿਤ ਸ਼ਾਹ।
ਹਾਂ, ਭਾਜਪਾ।
ਅਮਿਤ ਸ਼ਾਹ ਸਪੈਸ਼ਲ। ਭਾਜਪਾ ਨਾਲ ਸਾਡਾ ਸਮਝੌਤਾ ਰਿਹਾ। ਭਾਜਪਾ ਭਾਜਪਾ 'ਚ ਫਰਕ ਹੈ। ਸਮਝੌਤੇ ਹੋ ਸਕਦੇ ਨੇ, ਯਾਰੀਆਂ ਨਹੀਂ ਕਦੇ ਦਿੱਲੀ ਨਾਲ ਹੁੰਦੀਆਂ।
ਹੋ ਸਕਦਾ ਕਹਿੰਦੇ ਹਾਲੇ ਵੀ ਹੋ ਕਿਤੇ ਨਾ ਕਿਤੇ ਘਿਓ ਖਿਚੜੀ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੀ ਭਾਜਪਾ ਦੇ ਨਾਲ ਹੈ, ਕਹਿੰਦੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੋ ਜੇ।
ਅੱਜ ਸਾਲਾ ਗਾਲ ਨੂੰ ਤੁਸੀਂ ਕੌਮ ਦਾ ਜਥੇਦਾਰ ਮਾਨਤਾ ਪ੍ਰਾਪਤ ਕਰ ਗਿਆ। ਨੌਜਵਾਨ ਕਮੈਂਟ ਕਰਦੇ ਨੇ ਕਿ ਸਾਲਾ ਗਾਲ ਹੋਈ ਮਾਨਤਾ ਪ੍ਰਾਪਤ, ਮਤਲਬ ਸਾਲੇ ਦੀ ਗਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਦੇ ਦਿੱਤੀ ਸਾਲੇ ਦੀ ਗਾਲ ਨੂੰ ਕੌਮ ਦੇ ਜਥੇਦਾਰ ਨੇ। ਜਿਹੜਾ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋਇਆ ਹੋਵੇ, ਭਾਵੇਂ ਉਹ ਮਾੜਾ ਭਾਵੇਂ ਚੰਗਾ, ਜਿਹੜਾ ਅਕਾਲ ਤਖਤ ਸਾਹਿਬ ਤੇ ਨੀਵਾਂ ਹੋ ਕੇ ਪੇਸ਼ ਹੋ ਗਿਆ ਤੇ ਤੁਸੀਂ ਉਹਨੂੰ ਸਾਲਿਆਂ ਦੀਆਂ ਕਹਿ ਕੇ, ਸਾਲਾ ਸਾਲਾ ਕਹਿ ਕੇ ਗਾਲਾਂ ਕੱਢੋ ਤੇ ਬਾਅਦ ਚੋਂ ਸਫਾਈ ਇਹ ਦੋ ਕਿ ਸਾਲਾ ਤਾਂ ਸਾਡੇ ਸੁਭਾਅ 'ਚ ਹੀ ਹੁੰਦਾ।
ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਇਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਨੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨਗੀ ਦੇ ਲਈ ਚੁਣ ਲਿਆ।
ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਸੀ ਕਿ ਮੈਂ ਪ੍ਰਧਾਨ ਬਣਨਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਨ।
ਵਿਰੋਧੀ ਇਹ ਵੀ ਸਵਾਲ ਚੁੱਕਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੀ ਹੋਰ ਇੰਨਾ ਕਾਬਿਲ ਲੀਡਰ ਹੀ ਹੈ ਨਹੀਂ, ਜਾਂ ਪੁਰਾਣਾ ਕੋਈ ਵੀ ਲੀਡਰ ਇਸ ਕਾਬਿਲ ਹੈ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲ ਸਕੇ? ਬੀਬੀ ਜਗੀਰ ਕੌਰ ਹੋਰਾਂ ਨੇ, ਉਹਨਾਂ ਨੇ ਜਦੋਂ ਆਪਦੀ interview ਦਿੱਤੀ ਤਾਂ ਉਹ ਇਹ ਕਹਿੰਦੇ ਨਜ਼ਰ ਆਏ ਨਵੇਂ ਪ੍ਰਧਾਨਗੀ ਤੇ, ਕਹਿੰਦੇ ਸਾਨੂੰ ਤਾਂ ਪਤਾ ਹੀ ਸੀ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਬਣਨਾ। ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਹੀਂ, ਕਹਿੰਦੇ ਇਹ ਭਗੌੜਾ ਦਲ ਹੈ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਹੈ ਨਹੀਂ।
ਇਹ ਡੋਗਰੇ ਨੇ, ਇਹਨਾਂ ਨੇ ਮੋਢੇ ਦਿੱਤੇ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਨ ਲਈ। ਜਿਹੜੀਆਂ ਦਿੱਲੀ ਦੀਆਂ ਸ਼ਕਤੀਆਂ ਨੇ, ਦਿੱਲੀ ਏਜੰਡਾ ਪਾਰਟੀਆਂ ਨੇ, ਉਹਨਾਂ ਨੂੰ ਮੋਢੇ ਦਿੱਤੇ ਨੇ ਆਪਣੇ। ਰਫਲਾਂ ਬਰੂਦ ਉਹਨਾਂ ਦਾ, ਮੋਢੇ ਇਹਨਾਂ ਦੇ ਨੇ।
ਬਾਗੀ ਤੇ ਦਾਗੀ ਇਕੱਠੇ ਹੋ ਸਕਦੇ ਆ?
ਜਿਹੜੇ ਸਿਰਫ ਗੁੱਸੇ ਗਿੱਲੇ ਰਾਹੀਂ ਜਾਂ ਭਰਮ ਭੁਲੇਖੇ 'ਚ ਗਏ, ਉਹ ਆ ਸਕਦੇ ਨੇ। ਜਿਹੜੇ ਏਜੰਡੇ ਤੇ ਚੱਲ ਰਹੇ ਨੇ, ਉਹਨਾਂ ਨੂੰ ਨਾ ਪਾਰਟੀ ਬੁਲਾਵੇ ਤੇ ਨਾ ਉਹ।
ਤੁਹਾਨੂੰ ਇਹ ਕਿਉਂ ਲੱਗਦਾ ਕਿ ਉਹ ਕਿਸੇ ਨਾ ਕਿਸੇ ਏਜੰਡੇ ਤੇ ਹੋ ਸਕਦਾ ਉਹ ਵੀ ਕਿਸੇ ਨਾ ਕਿਸੇ ਪਾਸੇ ਸਹੀ ਹੋਵੇ? ਤੁਹਾਨੂੰ ਇਹੀ ਕਿਉਂ ਲੱਗਦਾ ਕਿ ਉਹ ਕਿਸੇ ਏਜੰਡੇ ਤੇ ਹੀ ਚੱਲ ਰਿਹਾ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਬੋਲਿਆ ਜਾਂ ਸੁਖਬੀਰ ਸਿੰਘ ਬਾਦਲ ਦੇ ਲਈ ਬੋਲਿਆ, ਕਿ ਇੰਨੇ ਸਹੀ ਨੇ ਸੁਖਬੀਰ ਸਿੰਘ ਬਾਦਲ? ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਅਸੀਂ ਇਸ ਵੇਲੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਹਾਂ। ਇੱਥੇ ਸਿਆਸੀ ਕਾਨਫਰੰਸਾਂ ਹੋਈਆਂ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਕੀਤੀਆਂ ਗਈਆਂ। ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕੀਤੀ ਗਈ। ਨਵੇਂ ਚੁਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇਸ ਦੇ ਵਿੱਚ ਆਏ, ਜਿੱਥੇ ਉਹਨਾਂ ਦੀ ਪ੍ਰਧਾਨਗੀ ਦੇ ਉੱਪਰ ਵੀ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਆ ਉਹ ਬਾਗੀਆਂ ਦੇ ਵੱਲੋਂ ਖੜੇ ਕੀਤੇ ਗਏ ਨੇ। ਤਮਾਮ ਚਰਚਾ ਕਰਾਂਗੇ, ਮੇਰੇ ਨਾਲ ਸਰਬਜੀਤ ਸਿੰਘ ਝਿੰਜਰ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਝਿੰਜਰ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਝਿੰਜਰ ਸਾਹਿਬ, ਸਵਾਗਤ rmb television.
ਧੰਨਵਾਦ ਜੀ ਬਹੁਤ ਬਹੁਤ।
ਝਿੰਜਰ ਸਾਹਿਬ, ਇੱਕ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਗਿਆ, ਉਸ ਤੋਂ ਬਾਅਦ ਇੱਕ ਚਰਚਾ ਸੋਸ਼ਲ ਮੀਡੀਆ ਤੇ ਆਮ ਚੱਲੀ ਕਿ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਇਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਨੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨਗੀ ਦੇ ਲਈ ਚੁਣ ਲਿਆ।
ਦੇਖੋ, ਜਿਹੜਾ ਵਿਰੋਧੀਆਂ ਦਾ ਏਜੰਡਾ, ਕੋਈ ਟਰੋਲਿੰਗ ਆ, ਉਹਨੂੰ ਤਾਂ ਹੁਣ ਕੁਝ ਕਰ ਨਹੀਂ ਸਕਦੇ, ਪਰ ਜੇ ਤੁਸੀਂ ਇਹਨੂੰ ਥੋੜ੍ਹਾ ਸੁਹਿਰਦ ਹੋ ਕੇ ਬੜੇ ਆਰਾਮ ਦੇ ਨਾਲ ਸਮਝੋਗੇ ਤਾਂ ਤੁਸੀਂ ਗੱਲ ਕੀਤੀ ਆ ਸਟਾਰਟਿੰਗ ਦੇ ਵਿੱਚ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਕਾਨਫਰੰਸ ਹੋ ਕੇ ਹਟੀ ਆ। ਜਿਹੜਾ ਹਾਲ ਆ ਨਾ ਮਤਲਬ 25,000 ਤੋਂ ਵੱਧ ਦੀ ਕੰਪੈਸਿਟੀ ਆ ਉਹ ਹਾਲ ਦੀ ਮਤਲਬ ਇੰਨੀ ਸੰਗਤ ਉੱਥੇ ਅੰਦਰ ਆ ਜਾਂਦੀ ਆ।
ਜੀ, ਜੀ,
ਐਡੀ ਵੱਡੀ ਸੰਗਤ ਦੇ ਵਿੱਚ ਜੈਕਾਰੇ ਲੱਗਣੇ, ਸਮਰਥਨ ਦੇਣਾ, ਉਹ ਦੇਖੋ 200, 500, 700 ਬੰਦੇ ਨੂੰ ਜਾਂ ਲਿਸਟਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਮੈਨੇਜ ਹੋ ਸਕਦੀਆਂ ਨੇ, ਤੁਸੀਂ ਇੰਨਾ ਹਜ਼ਾਰਾਂ ਬੰਦਿਆਂ ਨੂੰ ਕਿਵੇਂ ਮੈਨੇਜ ਕਰ ਲਓਗੇ?
ਜੀ
ਜੇ ਉਹ ਸਾਰੇ ਇੱਕ ਹਾਲ ਦੇ ਵਿੱਚ ਇਕਮੁੱਠ ਹੋ ਕੇ ਜੈਕਾਰੇ ਲਾ ਰਹੇ ਨੇ, ਅੱਜ ਖੁਸ਼ੀ ਦਾ ਪ੍ਰਗਟਾਵਾ, ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰ ਰਹੇ ਨੇ, ਤਾਂ ਇਹਦਾ ਮਤਲਬ ਸਮੂਹਕ ਰੂਪ ਦੇ ਵਿੱਚ ਵਰਕਰ ਚਾਹੁੰਦਾ ਸੀ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ। ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਨਹੀਂ ਬਣਾਇਆ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ। ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਸੀ ਕਿ ਮੈਂ ਪ੍ਰਧਾਨ ਬਣਨਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣਨ।
ਵਿਰੋਧੀ ਇਹ ਵੀ ਸਵਾਲ ਚੁੱਕਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੀ ਹੋਰ ਇੰਨਾ ਕਾਬਿਲ ਲੀਡਰ ਹੀ ਹੈ ਨਹੀਂ, ਜਾਂ ਪੁਰਾਣਾ ਕੋਈ ਵੀ ਲੀਡਰ ਇਸ ਕਾਬਿਲ ਹੈ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲ ਸਕੇ?
ਬੜੀ ਵੱਡੀ ਗੱਲ ਆ, ਤੁਸੀਂ ਬੜੀ ਗੱਲ ਸਮਝਣ ਵਾਲੀ ਆ। ਕਾਬਲ ਬਹੁਤ ਹੁੰਦੇ ਨੇ ਸਮੇਂ ਦੀ ਗੱਲ ਦੇਖਣੀ ਪੈਂਦੀ ਆ।
ਜੀ,
ਜਿਹੜੀ ਅੱਜ ਦੀ ਸਮੇਂ ਦੀ ਗੱਲ ਆ, ਜਿਵੇਂ ਸਰਦਾਰ ਕੋਈ ਮੰਨ ਲਓ ਹੁਣ ਸੁਖਬੀਰ ਸਿੰਘ ਬਾਦਲ ਨੇ ਕਿਸੇ ਵੇਲੇ ਸਰਕਾਰ ਵੀ ਰਿਪੀਟ ਕਰਾਈ ਸੀ, ਕਹਿੰਦੇ ਸੀ ਵੀ ਉਹਨਾਂ ਦੀ ਮਿਹਨਤ ਤੇ ਉਹਨਾਂ ਦੇ ਮਤਲਬ ਜਜ਼ਬੇ ਤੇ ਜਨੂੰਨ ਤੇ ਪੰਜਾਬ ਦੀ ਡਿਵੈਲਪਮੈਂਟ ਦੀ ਜਿਹੜੀ ਉਹਨਾਂ ਨੇ ਇੱਕ ਮਾਡਲ ਰੱਖਿਆ ਸੀ, ਉਹਨੂੰ ਸਰਕਾਰ ਰਿਪੀਟ ਹੋਈ ਸੀ। ਠੀਕ ਆ, ਉਹ ਤੋਂ ਬਾਅਦ ਗਾਹੇ ਬਗਾਹੇ ਸਰਕਾਰਾਂ ਮਤਲਬ ਹਾਰੇ ਵੀ, ਗ੍ਰਾਫ ਵੀ ਥੱਲੇ ਗਿਆ, VOTING percentage ਵੀ ਘਟਿਆ, ਉਹਨਾਂ ਤੇ ਹਮਲੇ ਵੀ ਹੋਏ, ਪਰ ਕਿਤੇ ਨਾ ਕਿਤੇ ਫਿਰ ਵੀ ਅਕਾਲੀ ਦਲ ਦਾ ਵਰਕਰ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਵੇਂ ਘੇਰਾਬੰਦੀ ਪਾਈ ਹੋਈ ਆ, ਜਿਵੇਂ ਉਹਨਾਂ ਨੂੰ ਹੀ ਵਿਰੋਧੀਆਂ ਵੱਲੋਂ ਨਿਸ਼ਾਨੇ ਤੇ ਲਿਆ ਜਾਂਦਾ, ਤਾਂ ਹੁਣ ਵਿਰੋਧੀਆਂ ਦੇ ਕਹਿਣ ਦੇ ਨਾਲ ਤਾਂ ਨਹੀਂ ਵੀ ਅਸੀਂ ਆਪਣਾ ਪ੍ਰਧਾਨ ਬਦਲਣ ਲੱਗੇ। ਕਹਿਣ ਦਾ ਮਤਲਬ ਇਹ ਆ ਵੀ ਜੇ ਸੁਖਬੀਰ ਸਿੰਘ ਬਾਦਲ ਇੰਨੇ ਮਾੜੇ ਨੇ, ਜੇ ਸੁਖਬੀਰ ਸਿੰਘ ਬਾਦਲ ਦੀ ਇੰਨੀ ਹਰਮਨ ਪਿਆਰਤਾ ਨਹੀਂ ਹੈਗੀ, ਤੇ ਵਿਰੋਧੀਆਂ ਨੂੰ ਡਰ ਕਾਹਦਾ ਕਿਸ ਗੱਲ ਦਾ? ਜੇ ਉਹਨਾਂ ਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਕੋਈ ਲੋਕਪ੍ਰਿਅਤਾ ਨਹੀਂ, ਕੋਈ ਉਹਨਾਂ ਨੂੰ ਉਹਨਾਂ ਦੀ ਫੈਨ ਫੋਲੋਇੰਗ ਨਹੀਂ, ਜਾਂ ਕੋਈ ਉਹਨਾਂ ਦਾ ਮਤਲਬ ਇੱਕ ਇਹੋ ਜਿਹਾ ਔਰਾ ਨਹੀਂ ਕਿ ਜਿਹੜਾ ਜਿਹਦੇ ਕੋਈ ਖੜ੍ਹ ਨਾ ਸਕੇ, ਫਿਰ ਉਹ ਵਿਰੋਧੀਆਂ ਨੂੰ ਆਰਾਮ ਨਾਲ ਸਮਾਂ ਤੇ ਨਜ਼ਾਰੇ ਲੈਣੇ ਚਾਹੀਦੇ ਨੇ। ਉਹ ਸੁਖਬੀਰ ਸਿੰਘ ਬਾਦਲ ਦਾ ਨਾਂ ਲੈਣਾ ਬੰਦ ਕਰਨ ਕਿ ਭਾਈ ਠੀਕ ਹੈ, ਇਹਨਾਂ ਨੇ ਪ੍ਰਧਾਨ ਬਣਾ ਲਿਆ ਵੀ ਠੀਕ ਹੈ ਜੀ, ਅਕਾਲੀ ਦਲ ਦਾ ਕੁਝ ਨਹੀਂ ਭਲਾ ਹੋਣਾ। ਰੌਲਾ ਤਾਂ ਹੈ ਕਿਉਂਕਿ ਡਰ ਲੱਗਦਾ ਸੁਖਬੀਰ ਸਿੰਘ ਬਾਦਲ ਤੋਂ।
ਜੀ।
ਡਰ ਕਿਉਂ ਲੱਗਦਾ? ਕਿਉਂਕਿ ਉਹ ਬੰਦੇ ਦਾ ਔਰਾ ਪ੍ਰਧਾਨ ਸਾਹਿਬ ਦਾ ਇਹ ਐਸਾ ਹੈ ਜਿਹੜਾ ਹਿੱਕ ਤਾਣ ਕੇ ਪੰਜਾਬ ਲਈ ਵੀ ਲੜਦਾ, ਦਿੱਲੀ ਦੇ ਅੱਗੇ ਵੀ ਖੜਦਾ ਤੇ ਕਹਿਣੀ ਤੇ ਕਰਨੀ ਦਾ ਪੱਕਾ। ਸਭ ਤੋਂ ਵੱਡੀ ਜਿਹੜੀ ਅਸਲ ਗੱਲ ਹੈ, ਤੁਸੀਂ ਦੇਖੋ ਜੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੋਗੇ, ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੋਈ ਬੰਦਾ ਡਿਵੈਲਪਮੈਂਟ ਦਾ ਮਾਡਲ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਅਸੀਂ ਡਿਵੈਲਪਮੈਂਟ ਮਾਡਲ ਲੈ ਕੇ ਆਵਾਂਗੇ ਤੇ ਤੁਸੀਂ ਲੈ ਕੇ ਆਓਗੇ। ਇੱਕ ਪਾਸੇ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਕੀ ਸੀ? ਏਅਰਪੋਰਟ, ਸੜਕਾਂ ਦਾ ਜਾਲ, ਪਿੰਡ ਪਿੰਡ ਇੰਟਰਲੋਕ ਟਾਇਲ, ਸੀਵਰੇਜ, ਸ਼ਹਿਰਾਂ ਦੇ ਵਿੱਚ। ਇੱਕ ਪਾਸੇ ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਮਾਡਲ ਸੀ ਕਿ ਗੁਰੂ ਧਾਮਾਂ, ਸਿੱਖ ਇਤਿਹਾਸ ਦੇ ਨਾਲ ਜਿਹੜੀਆਂ ਯਾਦਗਾਰਾਂ ਬਣਾਉਣੀਆਂ, ਚੱਪੜ ਚਿੜੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਗੁਰੂ ਰਵਿਦਾਸ ਜੀ ਦੀ ਯਾਦਗਾਰ, ਭਗਵਾਨ ਵਾਲਮੀਕੀ ਦੀ ਰਵਿਦਾਸ, ਸ਼੍ਰੀ ਹਰਿਮੰਦਰ ਸਾਹਿਬ ਦਾ ਚਗਿਰਦਾ, ਸ਼੍ਰੀ ਦੁਰਗਿਆਣਾ ਮੰਦਿਰ ਦਾ ਚਗਿਰਦਾ। ਇੱਕ ਪਾਸੇ ਤਾਂ ਉਹ ਸੋਚ ਸੀ ਤੇ ਇੱਕ ਪਾਸੇ ਸੋਚ ਇਹ ਹੈ ਕਿ ਅੱਜ ਬਾਥਰੂਮਾਂ ਦੇ ਬੱਲਬ ਲਾ ਕੇ ਬਾਥਰੂਮਾਂ ਦੇ ਵਿੱਚ ਇੱਕ ਮੈਂ ਸਮਝਦਾ ਕਿ 5 ਕਿਲੋ ਕਲੀ ਕਰਕੇ ਮਤਲਬ ਉਹਦੇ ਉਦਘਾਟਨ ਦੇ ਪੱਥਰ ਰੱਖੇ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ। ਸੋਚ ਦਾ ਲੈਵਲ ਦੇਖੋ ਪੰਜਾਬੀ ਵੀਰੋ, ਗੱਲਾਂ ਸਾਰੀ ਕਰਦੇ ਨੇ, ਸਾਰੀ ਪਾਰਟੀ ਇੱਕ ਦੂਜੇ ਨੂੰ ਨਿੰਦਦੀਆਂ ਨੇ, ਪਰ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਜੇ ਤੁਹਾਡੇ ਮਾਧਿਅਮ ਰਾਹੀਂ ਸੁਣਨ ਵਾਲਾ ਕੋਈ ਬੰਦਾ ਮੇਰੀ ਗੱਲ ਨਾਲ ਸਹਿਮਤ ਨਹੀਂ, ਸਹਿਮਤ ਐ ਨਹੀਂ ਵੀ ਤੁਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ ਜਾਂ ਤੁਸੀਂ ਕਿਸੇ ਪਾਰਟੀ ਦੇ ਮੱਥ ਕੇ ਖਿਲਾਫ ਹੋ, ਕਿਸੇ ਲੀਡਰ ਦੇ ਮੱਥ ਕੇ ਖਿਲਾਫ ਹੋ, ਸੱਚ ਦੇ ਆਧਾਰ ਤੇ ਇੱਥੇ ਹੱਥ ਰੱਖ ਕੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿਹੋ ਕਿ ਹਾਂ ਇਹ ਗੱਲ ਦਾ ਜ਼ਮੀਨ ਆਸਮਾਨ ਦਾ ਫਰਕ ਹੈ, ਨਹੀਂ ਹੈ ਫਰਕ ਹੈ। ਇਹ ਡਿਵੈਲਪਮੈਂਟ ਮਾਡਲ ਦੱਸਿਆ ਇਕੱਲਾ ਮੈਂ। ਇੱਕ ਪਾਸੇ ਏਅਰਪੋਰਟ ਹੈ, ਸੜਕਾਂ ਨੇ ਤੇ ਇੱਕ ਪਾਸੇ ਬਾਥਰੂਮ ਨੇ, ਇਹ ਫਰਕ ਹੈ। ਹੁਣ ਆ ਗਈ ਨੌਕਰੀਆਂ ਦੀ ਗੱਲ। ਇੱਕ ਪਾਸੇ ਉਹ ਮਾਡਲ ਸੀ, 75,000 ਤੋਂ ਵੱਧ ਅਧਿਆਪਕ ਭਰਤੀ ਕੀਤੇ ਪੰਜਾਬ ਦੇ ਵਿੱਚ, ਨੌਕਰੀਆਂ ਕਿੰਨੀ ਪੰਜਾਬ ਪੁਲਿਸ ਜਿਹੜੀ ਆ ਭਰਤੀ ਉਹ ਸ਼੍ਰੋਮਣੀ ਅਕਾਲੀ ਸਰਕਾਰ ਵੇਲੇ ਹੋਈ ਆ। ਇੱਕ ਪਾਸੇ ਉਹ ਮਾਡਲ ਆ ਜੇ 500 ਬੰਦਾ ਰੱਖਿਆ, ਉਹ ਵੀ ਸਾਰਾ ਯੂਪੀ ਤੇ ਹਰਿਆਣਾ, ਮਤਲਬ ਯੂਪੀ ਵਾਲਾ। ਮੈਂ ਤੁਹਾਨੂੰ ਧਾਰਮਿਕ ਏਜੰਡਾ ਦੱਸਤਿਆ, ਡਿਵੈਲਪਮੈਂਟ ਏਜੰਡਾ ਦੱਸਤਿਆ, ਮੈਂ ਤੁਹਾਨੂੰ ਰੁਜ਼ਗਾਰ ਦਾ ਏਜੰਡਾ ਦੱਸਤਿਆ। ਹੁਣ ਤੁਸੀਂ ਆ ਜਾਓ ਗੈਂਗਸਟਰਵਾਦ ਦਾ ਏਜੰਡਾ। ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕਿਸੇ ਨੂੰ ਐਂ ਧਮਕੀਆਂ ਨਹੀਂ ਮਿਲੀਆਂ। ਹੁਣ ਤਾਂ ਮਤਲਬ ਜਿਵੇਂ ਬੱਚੇ ਨੇ ਖੇਡਦੇ ਖੇਡਦੇ ਕਿਸੇ ਦੇ ਘਰ 'ਚ ਬੋਲ ਮਾਰ ਦਿੰਦੇ ਨੇ, ਐਂ ਤਾਂ ਗੈਂਗਸਟਰ ਮਤਲਬ ਗ੍ਰਨੇਡ ਮਾਰਦੇ ਨੇ ਘਰਾਂ ਦੇ ਵਿੱਚ, ਥਾਪੀਆਂ ਮਾਰ ਕੇ। ਉਹ ਵੀ ਛੱਡੋ, ਇਹ ਦੱਸੋ ਥਾਣੇਦਾਰ ਨੇ, ਥਾਣੇਦਾਰ ਤੋਂ ਸਾਰਾ ਇਲਾਕਾ ਡਰਦਾ, ਥਾਣੇਦਾਰ ਨੇ, ਪੁਲਿਸ ਇੰਸਪੈਕਟਰ ਨੇ, ਥਾਣੇ ਨੇ ਸਾਰੇ ਏਰੀਏ ਨੂੰ ਸੁਰੱਖਿਆ ਦੇਣੀ ਆ, ਉਹਦਾ ਭੈ ਚਾਹੀਦਾ ਕਿ ਕੋਈ ਲੜੇ ਨਾ, ਕੋਈ ਝਗੜੇ ਨਾ, ਭਾਈ ਥਾਣੇਦਾਰ ਚੱਕ ਲੈ ਜੂ। ਇੱਥੇ ਤਾਂ ਥਾਣੇਦਾਰਾਂ ਦੀਆਂ ਕੁਰਸੀਆਂ ਤੇ ਗ੍ਰਨੇਡ ਮਾਰਦੇ ਨੇ ਅਗਲੇ। ਇਹ ਪੰਜਾਬ ਪੁਲਿਸ ਦੇ ਹਾਲਾਤ ਨੇ ਅੱਜ। ਰਾਕਟ ਲਾਂਚਰ ਆ ਕਿੰਨੇ ਥਾਣਿਆਂ ਦੇ ਵਿੱਚ ਠਾਹ ਗ੍ਰਨੇਡ ਮਾਰਦੇ ਨੇ। ਹਾਲਾਤ ਇਹ ਹੈਗੇ ਕਾਨੂੰਨ ਵਿਵਸਥਾ।
ਝਿੰਜਰ ਸਾਹਿਬ, ਵਿਰੋਧੀਆਂ ਤੁਸੀਂ ਗੱਲ ਕਰਦੇ ਹੋ, ਇਹਨਾਂ ਵਿਰੋਧੀਆਂ ਦੇ ਵਿੱਚੋਂ ਇੱਕ ਬੀਬੀ ਜਗੀਰ ਕੌਰ ਹੋਣੇ, ਉਹਨਾਂ ਨੇ ਜਦੋਂ ਆਪਦੀ interview ਦਿੱਤੀ ਤਾਂ ਉਹ ਇਹ ਕਹਿੰਦੇ ਨਜ਼ਰ ਆਏ ਨਵੀਂ ਪ੍ਰਧਾਨਗੀ ਤੇ, ਕਹਿੰਦੇ ਸਾਨੂੰ ਤਾਂ ਪਤਾ ਹੀ ਸੀ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਬਣਨਾ।
ਅੱਜ
ਉਹ ਕਹਿੰਦੇ ਨੇ ਕਿ ਸ਼੍ਰੋਮਣੀ Akali Dal ਨਹੀਂ, ਕਹਿੰਦੇ ਇਹ ਭਗੌੜਾ ਦਲ ਹੈ, ਕਹਿੰਦੇ ਸ਼੍ਰੋਮਣੀ Akali Dal ਹੈ ਨਹੀਂ ਇਹ।
ਜਿਹੜਾ ਇਹ ਹੈ ਨਾ ਜੀ, ਇਹ ਡੋਗਰਾ ਦਲ ਆ। ਬੇਸ਼ੱਕ ਪਾਰਟੀ ਦੇਖੋ, ਤੁਸੀਂ ਵੀ ਮੀਡੀਆ ਵਾਲੇ ਭਰਾ ਹੋ, ਤੁਸੀਂ ਸਵਾਲ ਕਰਦੇ ਹੋ, ਸਾਨੂੰ ਬੋਲਣਾ ਪੈਂਦਾ। ਵੈਸੇ ਸਾਨੂੰ ਪਾਰਟੀ ਕਹਿੰਦੀ ਆ, ਸਾਡੀ ਆਤਮਾ ਵੀ ਕਹਿੰਦੀ ਆ ਵੀ ਕਿੰਨਾ ਕੁ ਟਾਈਮ ਇਹਨਾਂ ਨੂੰ ਬੰਦਿਆਂ ਨੂੰ ਨਿੰਦੀ ਜਾਵਾਂਗੇ। ਇਹ ਡੋਗਰੇ ਨੇ, ਇਹਨਾਂ ਨੇ ਮੋਢੇ ਦਿੱਤੇ ਨੇ ਆਪਣੇ ਸ਼੍ਰੋਮਣੀ Akali Dal ਨੂੰ ਮਾਰਨ ਲਈ। ਜਿਹੜੀਆਂ ਦਿੱਲੀ ਦੀਆਂ ਸ਼ਕਤੀਆਂ ਨੇ, ਦਿੱਲੀ ਏਜੰਡਾ ਪਾਰਟੀ ਨੇ, ਉਹਨਾਂ ਨੂੰ ਮੋਢੇ ਦਿੱਤੇ ਨੇ ਆਪਣੇ। ਰਫਲਾਂ ਬਰੂਦ ਉਹਨਾਂ ਦਾ, ਮੋਢੇ ਇਹਨਾਂ ਦੇ ਨੇ। ਜਿਹੜੇ ਤਾਂ ਇਹਨਾਂ ਚੋਂ ਭੁਲੇਖੇ ਨਾਲ ਗਏ, ਥੋੜ੍ਹੇ ਜਿਹੇ ਗੁੰਮਰਾਹ ਹੋ ਕੇ ਗਏ ਜਾਂ ਗੁੱਸੇ ਗਿੱਲੇ ਚਲੇ ਗਏ, ਉਹਨਾਂ ਨੂੰ ਪਾਰਟੀ ਨੇ ਬੇਨਤੀ ਕੀਤੀ ਹੈ ਕਿ ਆ ਜਾਓ। ਜਿਹੜੇ ਕਿਸੇ ਏਜੰਡੇ ਤੇ ਕੰਮ ਕਰਦੇ ਨੇ, ਨਾ ਉਹਨਾਂ ਨੂੰ ਪਾਰਟੀ ਬੁਲਾਵੇ ਤੇ ਨਾ ਉਹਨਾਂ ਨੇ ਆਉਣਾ ਤੇ ਨਾ ਉਹਨਾਂ ਨੂੰ ਕੋਈ ਲਵੇ।
ਤੁਸੀਂ ਕਹਿਣਗੇ ਉਹਨਾਂ ਨੂੰ ਕਿਹਾ ਆ ਜਾਓ, ਕਹਿੰਦੇ ਅਸੀਂ ਨਵੀਂ ਪਾਰਟੀ ਸ਼੍ਰੋਮਣੀ Akali Dal ਬਾਦਲ ਨਹੀਂ, ਕਹਿੰਦੇ ਅਸੀਂ ਸ਼੍ਰੋਮਣੀ Akali Dal ਬਣਾਵਾਂਗੇ ਜਿਹੜੀ ਅਸਲ ਸ਼੍ਰੋਮਣੀ Akali Dal ਹੋਵੇਗੀ।
ਬਣਾ ਲੈਣ ਜੀ, ਬਣਾ ਲੈਣ ਜੀ, ਬਣਾ ਲੈਣ ਜੀ, ਬਣਾ ਲੈਣ ਜੀ। ਪਹਿਲਾਂ ਬਥੇਰੇ ਬਣ ਲਏ, ਕੋਈ ਹੰਕਾਰ 'ਚ ਨਹੀਂ ਮੈਂ ਗੱਲ ਕਹਿੰਦਾ। ਬਲਜੀਤ ਸਿੰਘ ਦਾਦੂਵਾਲ ਹਰਿਆਣੇ ਦੇ ਵਿੱਚ ਵੱਖਰੀ ਕਮੇਟੀ ਬਣਾਈ, ਬਥੇਰਾ ਪ੍ਰਚਾਰ ਕੀਤਾ ਉਹਨੇ ਸ਼੍ਰੋਮਣੀ ਕਮੇਟੀ ਦੇ ਖਿਲਾਫ। ਕੀ ਹੋਇਆ? ਹਰਿਆਣੇ ਦੇ ਸਿੱਖਾਂ ਨੇ ਕੜਾਹੀ ਵਾਂਗ ਮਾਂਜਿਆ, ਟਿਕਾ ਕੇ ਠੋਕਿਆ ਐਨ, ਉਹ ਵੀ ਹਰਾਇਆ, ਉਹਦੇ ਬੰਦੇ ਵੀ ਹਰਾਏ। ਇੱਥੇ ਵੀ ਇਸੇ ਤਰ੍ਹਾਂ ਜਿਹੜੀ ਇਹ ਸੁਧਾਰ ਲਹਿਰ ਹੈ, ਜਿਹੜੀ 5 ਮੈਂਬਰੀ ਕਮੇਟੀ ਹੈ, ਪਹਿਲੀ ਗੱਲ ਤਾਂ ਉਹ 7 ਮੈਂਬਰੀ ਕਮੇਟੀ ਦੀ। ਬਡੂੰਗਰ ਸਾਹਿਬ, ਧਾਮੀ ਸਾਹਿਬ ਅਸਤੀਫਾ ਦੇ ਗਏ। ਬਡੂੰਗਰ ਸਾਹਿਬ 105 ਸਾਲ ਦੀ ਪਾਰਟੀ ਆ, 55 ਸਾਲ ਦਾ ਉਹਦਾ ਪੋਲੀਟੀਕਲ ਕੈਰੀਅਰ ਆ, ਉਹ ਬੰਦਾ ਅਸਤੀਫਾ ਦੇ ਗਿਆ ਇਹ ਕਹਿ ਕੇ ਕਿ ਇੱਕ ਮਤ ਨਹੀਂ ਮੰਨ ਰਹੀ। ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ ਇੱਕ ਮਤ ਕੀ ਸੀ, ਕਿਉਂਕਿ ਇਹਨਾਂ ਬੰਦਿਆਂ ਦਾ ਏਜੰਡਾ Akali Dal ਨੂੰ ਤਕੜਾ ਕਰਨਾ ਨਹੀਂ, Akali Dal ਨੂੰ ਖਤਮ ਕਰਨਾ ਸੀ। ਸੋ ਜਿਹੜੀ ਇਹਨਾਂ ਦੇ ਵਿੱਚ ਦੇਖੋ ਤੁਸੀਂ ਇਕੱਠਾਂ ਦੇ ਵਿੱਚ ਜਿਹੜੇ ਇਹਨਾਂ ਦੀ ਮਾੜੇ ਮੋਟੀਆਂ ਮੀਟਿੰਗਾਂ ਹੋਈਆਂ ਨੇ, ਬੰਦੇ ਵੀ ਦੂਜੀਆਂ ਪਾਰਟੀਆਂ ਵੱਲੋਂ ਸਪਾਂਸਰ ਕਰਕੇ ਭੇਜੇ ਜਾਂਦੇ ਨੇ। ਇਹਨਾਂ ਦੀ ਮੀਡੀਆ ਦੇ ਪ੍ਰੈਸ ਨੋਟ ਵੀ ਸਰਕਾਰ ਰਿਲੀਜ਼ ਕਰਦੀ ਆ। ਮਤਲਬ ਇੱਥੋਂ ਤੱਕ ਸਰਕਾਰਾਂ ਇਹਨਾਂ ਦੇ ਮੋਢੇ ਤੇ ਰੱਖ ਕੇ Akali Dal ਦੇ ਨਿਸ਼ਾਨਾ ਫੇਕ ਰਹੀਆਂ ਨੇ। ਸੋ ਮੈਂ ਇਹਨਾਂ ਸੁਧਾਰ ਲਹਿਰ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਇਹ ਜਿਹੜੀਆਂ ਸਰਕਾਰਾਂ ਆਪ ਆਪਣਾ ਮੰਜਾ ਨਹੀਂ ਇਹਨਾਂ ਤੋਂ ਬਚਾਇਆ ਜਾਣਾ, ਹੁਣ ਕੁਰਸੀ ਦੇ ਪਾਵੇ ਨਹੀਂ ਬਚਾਏ ਜਾਣੇ, ਤੁਹਾਡਾ ਕੀ ਭਲਾ ਕਰਨਗੀਆਂ? ਜਿਹੜੀਆਂ ਸਰਕਾਰਾਂ ਅੱਜ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਨ ਤੱਕ ਆ ਗਈਆਂ। ਬੜੀ ਹਾਸੋਹੀਣੀ ਗੱਲ ਆ ਕਿ ਟਰਾਲੀਆਂ ਦੇ ਨਾਲ ਨਾਲ ਪੱਖੇ, ਕੂਲਰ, ਮੰਜੇ, ਗੱਦੇ, ਇੱਥੇ ਤੱਕ ਹਾਲਾਤ ਨੇ ਕਿ ਜਿਹੜੇ ਕਿਸਾਨਾਂ ਨੇ ਸਾਫ਼ ਸਫਾਈ ਕਰਨ ਲਈ ਉੱਥੇ ਝਾੜੂ ਰੱਖੇ ਹੋਏ ਸੀ, ਝਾੜੂ ਤੱਕ ਚੱਕ ਲਏ ਗਏ ਨਾਲ। ਮਾਨ ਸਾਹਿਬ, ਕੇਜਰੀਵਾਲ ਸਾਹਿਬ, ਚੋਰੀ ਦੇ ਝਾੜੂਆਂ ਨਾਲ ਸਫਾਈ ਨਹੀਂ ਹੁੰਦੀ ਹੁੰਦੀ। ਲੱਖ ਲਾਹਨਤ ਤੁਹਾਡੀ ਪਾਰਟੀ ਦੀ, ਟਰਾਲੀਆਂ ਦੇ ਨਾਲ ਨਾਲ ਤੁਸੀਂ ਇੱਕ 35 ਰੁਪਏ ਦਾ ਝਾੜੂ ਵੀ ਚੱਕ ਲਏ ਗਏ।
ਤੁਸੀਂ
ਮਤਲਬ ਇਹੋ ਜਿਹੇ ਹਾਲਾਤ ਇਹ ਮਤਲਬ ਸਰਕਾਰ ਦੇ ਨੇ।
ਇਕੱਲੇ ਮੈਂ ਇਕੱਲੇ ਬੀਬੀ ਜਗੀਰ ਕੌਰ ਦੀ ਗੱਲ ਨਹੀਂ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਗੱਲ ਕਰਾਂ ਤਾਂ ਉਹਨਾਂ ਨੇ ਵੀ ਸੇਮ ਹੀ ਗੱਲ ਕਹੀ। ਉਹ ਕਹਿੰਦੇ ਕਿ Akali Dal ਨਹੀਂ ਹੈ ਤਾਂ ਭਗੌੜਾ ਦਲ ਆ। ਕਹਿੰਦੇ ਇਹਨਾਂ ਨੂੰ ਸਾਨੂੰ ਪਤਾ ਹੀ ਸੀ ਕਿ ਸੁਖਬੀਰ ਸਿੰਘ ਬਾਦਲ ਨਹੀਂ ਬਣਨਾ, ਹੋਰ ਬਣਨਾ ਨਹੀਂ ਕਿਸੇ ਨੇ। ਇਹਨਾਂ ਇਹ ਆਪ ਹੀ ਕਹਿੰਦੇ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਡੈਲੀਗੇਟ ਚੁਣੇ, ਡੈਲੀਗੇਟ ਨੇ ਮੁੜ ਕੇ ਸੁਖਬੀਰ ਸਿੰਘ ਬਾਦਲ ਚੁਣਤਾ ਵੀ ਮੈਂ ਤੇਰੀ ਚੋਣ ਕਰ ਦੂੰ, ਤੂੰ ਮੇਰੀ ਚੋਣ ਕਰ ਦੇ। ਕਹਿੰਦੇ ਖੇਡ ਹੋਈ ਆ, ਚੋਣ ਥੋੜੀ ਨਾ ਹੋਈ ਹੈ ਇੱਕ।
ਸਤਿਕਾਰਯੋਗ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੁਹਾਡੇ ਤੋਂ ਸਤਿਕਾਰ ਨਾਲ ਇੱਕ ਗੱਲ ਪੁੱਛਣੀ ਚਾਹੁੰਦੇ ਹੋ। ਤੁਸੀਂ ਕਹਿੰਦੇ ਹੋ ਕਿ ਮੇਰੀ ਦਿੱਲੀ ਨਾਲ ਯਾਰੀ ਆ, ਮੇਰੀ ਕਾਬਲੀਅਤ ਸੀ, ਮੇਰੀ ਅਮਿਤ ਸ਼ਾਹ ਨਾਲ ਨੇੜਤਾ ਵੱਧ ਗਈ। ਜਥੇਦਾਰ ਜੀ, ਤੁਹਾਡੀ ਕਾਬਲੀਅਤ ਨਹੀਂ ਸੀ, ਤੁਸੀਂ ਕੌਮ ਦੇ ਜਥੇਦਾਰ ਸੀ, ਤਾਂ ਅਮਿਤ ਸ਼ਾਹ ਦੀ ਤੁਹਾਡੇ ਨਾਲ ਨੇੜਤਾ ਵੱਧ ਗਈ। ਜਥੇਦਾਰ ਜੀ, ਇਹ ਕਿਹੋ ਜਿਹੀ ਪਰੰਪਰਾ ਤੁਸੀਂ ਪੈਦਾ ਕਰਕੇ ਚੱਲੇ ਹੋ ਕਿ ਅੱਜ ਸਾਲਾ ਗਾਲ ਨੂੰ ਤੁਸੀਂ ਕੌਮ ਦਾ ਜਥੇਦਾਰ ਮਾਨਤਾ ਪ੍ਰਾਪਤ ਕਰ ਗਿਆ। ਨੌਜਵਾਨ ਕਮੈਂਟ ਕਰਦੇ ਨੇ ਕਿ ਸਾਲਾ ਗਾਲ ਹੋਈ ਮਾਨਤਾ ਪ੍ਰਾਪਤ, ਮਤਲਬ ਸਾਲੇ ਦੀ ਗਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਨਤਾ ਦੇ ਦਿੱਤੀ ਸਾਲੇ ਦੀ ਗਾਲ ਨੂੰ ਕੌਮ ਦੇ ਜਥੇਦਾਰ ਨੇ। ਕਹਿੰਦਾ ਤਾਂ ਸੁਭਾਵਿਕ ਆ, ਸਾਡੇ ਮਲਵਈਆਂ ਦੇ ਸੁਭਾਅ 'ਚ ਹੀ ਹੁੰਦਾ ਯਾਰ। ਮੇਰੇ ਵਰਗਾ ਨਿਗੁਣਾ ਪਾਪਾਂ ਨਾਲ ਭਰਿਆ ਹੋਇਆ ਬੰਦਾ ਵੀ ਜੇ ਭੁਲੇਖੇ ਨਾਲ ਕੋਈ ਗਾਲ ਕੱਢਦੇ 10 ਵਾਰ ਮਾਫੀ ਮੰਗਦਾ, ਯਾਰ ਗਲਤੀ ਨਾਲ ਹੋ ਗਈ। ਤੇ ਕੌਮ ਦਾ ਜਥੇਦਾਰ ਜਿਹੜਾ ਬੰਦਾ, ਉਹ ਵੀ ਜਿਹੜਾ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋਇਆ ਹੋਵੇ, ਭਾਵੇਂ ਉਹ ਮਾੜਾ ਭਾਵੇਂ ਚੰਗਾ, ਜਿਹੜਾ ਅਕਾਲ ਤਖਤ ਸਾਹਿਬ ਤੇ ਨੀਵਾਂ ਹੋ ਕੇ ਪੇਸ਼ ਹੋ ਗਿਆ ਤੇ ਤੁਸੀਂ ਉਹਨੂੰ ਸਾਲਿਆਂ ਦੀਆਂ ਕਹਿ ਕੇ, ਸਾਲਾ ਸਾਲਾ ਕਹਿ ਕੇ ਗਾਲਾਂ ਕੱਢੋ ਤੇ ਬਾਅਦ ਚੋਂ ਸਫਾਈ ਇਹ ਦੋ ਕਿ ਸਾਲਾ ਤਾਂ ਸਾਡੇ ਸੁਭਾਅ 'ਚ ਹੀ ਹੁੰਦਾ। ਇਹਦਾ ਮਤਲਬ ਜਥੇਦਾਰ ਜੀ ਸਾਲਾ ਗਾਲ ਹੁਣ ਫਿਰ ਮਾਨਤਾ ਪ੍ਰਾਪਤ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਕੋਈ ਵੀ ਕੱਢ ਸਕਦਾ।
ਜਥੇਦਾਰ ਸਾਹਿਬ, ਕੌਮ ਦੇ ਜਥੇਦਾਰ ਦੇ ਬੱਚੇ ਫੈਨ ਹੋਣੇ ਚਾਹੀਦੇ ਸੀ ਹਰੀ ਸਿੰਘ ਨਲੂਏ ਦੇ, ਉਹ ਫੈਨ ਹੋਣੇ ਚਾਹੀਦੇ ਸੀ ਸਾਡੇ ਸੂਰਮਿਆਂ ਦੇ, ਫੈਨ ਹੋਣੇ ਚਾਹੀਦੇ ਸੀ ਸਾਡੇ ਢਾਡੀ, ਰਾਗੀ, ਕਵਿਸ਼ਰੀ, ਕਥਾਵਾਚਕਾਂ ਦੇ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਕੀ ਕਹਿ ਰਹੇ ਨੇ ਕਿ ਰਾਘਵ ਚੱਢੇ ਦੇ ਵਿਆਹ ਤੇ ਮੈਂ ਤਾਂ ਗਿਆ ਬੱਚਿਆਂ ਨਾਲ ਸਮੇਤ, ਕਿਉਂਕਿ ਮੇਰੇ ਬੱਚੇ ਪ੍ਰਿਯੰਕਾ ਚੋਪੜਾ ਨੂੰ, ਇੱਕ ਨੱਚਣ ਗਾਉਣ ਵਾਲੇ ਨੂੰ ਮਿਲਣਾ ਚਾਹੁੰਦੇ ਸੀ। ਇਹ ਤੁਸੀਂ ਸੰਦੇਸ਼ ਦੇ ਕੇ ਗਏ ਹੋ। ਸਿੰਘ ਸਾਹਿਬ ਜੀ, ਤੁਸੀਂ ਫਸੀਲ ਤੇ ਖੜ੍ਹ ਕੇ ਮਨਜਿੰਦਰ ਸਿੰਘ ਸਰਸੇ ਨੂੰ ਬਾਹਰ ਇਸ ਲਈ ਕੱਢਤੇ, ਉੱਥੇ ਸਜ਼ਾ ਨਹੀਂ ਲਾਈ ਕਿ ਇਹ ਪਤਿਤ ਹੈ, ਦਾੜ੍ਹੀ ਰੰਗਦਾ। ਤੇ ਜੇ ਪਤਿਤ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ, ਫਿਰ ਜਦੋਂ ਮੰਤਰੀ ਬਣਿਆ ਫਿਰ ਬੰਗਲਾ ਸਾਹਿਬ ਨੂੰ ਸਰੋਪਾ ਕਿਉਂ ਪਾਉਂਦੇ ਸੀ? ਮਤਲਬ ਜਥੇਦਾਰ ਸਾਹਿਬ ਪਤਿਤ ਬੰਦੇ ਨੂੰ ਸਜ਼ਾ ਨਹੀਂ ਦੇ ਸਕਦੇ, ਸਰੋਪਾ ਪਾ ਸਕਦੇ ਨੇ। ਵੈਸੇ ਮੈਂ ਬੜਾ ਗੁਣੀ ਗਿਆਨੀ ਨਹੀਂ, ਪਰ ਇਹ ਵੀ ਇੱਕ ਵਿਸ਼ਾ ਹੈ ਬੜੇ ਬੁੱਧੀਜੀਵੀਆਂ ਦੇ ਸੋਚਣ ਦਾ ਕਿ ਕੌਮ ਦਾ ਜਥੇਦਾਰ ਸਜ਼ਾ ਦੇਣ ਲੱਗੇ ਤਾਂ ਕਹਿੰਦਾ ਕਿ ਇਹ ਪਤਿਤ ਹੈ, ਤੇ ਸਰੋਪਾ ਪਾਉਣ ਲੱਗੇ ਦੇਖੇ ਹੀ ਨਹੀਂ, ਚੱਕ ਕੇ ਸਰੋਪਾ ਪਾਤਿਆ। ਤੇ ਜਿਹੜੇ ਬੰਦੇ ਝੂਠ ਬੋਲ ਕੇ ਗਏ, ਚੰਦੂ ਮਾਜਰਾ ਤੇ ਬੀਬੀ ਜਗੀਰ ਕੌਰ, ਅਸੀਂ ਸਬੂਤ ਦਿੱਤੇ ਉਹਨਾਂ ਦੇ ਖਿਲਾਫ। ਤੇ ਜਿਹੜੇ ਬੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਗਏ, ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਰੋਪੇ ਪਾਉਂਦੇ ਫਿਰਦੇ ਨੇ, ਉਹਨਾਂ ਤੋਂ ਸਰੋਪੇ ਲੈਂਦੇ ਫਿਰਦੇ ਨੇ। ਤੁਸੀਂ ਕੌਮ ਦੇ ਜਥੇਦਾਰ ਸੀ, ਤੁਸੀਂ ਇੱਕ ਧੜੇ ਦੀ ਪਰਚੀ ਕਟਾ ਕੇ ਇੱਕ ਧੜੇ ਸ਼ਾਮਲ ਹੋ ਗਏ। ਜਿੰਨੀ ਜ਼ਹਿਰ ਤੇ ਜਿੰਨੀ ਨਫ਼ਰਤ ਭਰੇ ਲਹਿਜੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਨੇ, ਇਹ ਤੋਂ ਸਪਸ਼ਟ ਹੁੰਦਾ ਹੈ ਕਿ ਉਹ ਫਸੀਲ ਤੇ ਖੜ੍ਹ ਕੇ ਉਹਨਾਂ ਨੇ ਨਿਆਂ ਨਹੀਂ ਕੀਤਾ। ਉਹਨਾਂ ਨੇ ਜੱਜ ਲਈ ਸਾਰੇ ਬਰਾਬਰ ਹੁੰਦੇ ਨੇ। ਇਹਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਜੀ ਕਿਸੇ ਏਜੰਡੇ ਦੇ ਤਹਿਤ ਅਕਾਲੀ ਦਲ ਨੂੰ ਖਤਮ ਕਰਨ ਲਈ, ਅਕਾਲੀ ਦਲ ਨੂੰ ਮਾਰਨ ਲਈ ਪ੍ਰੋਪਰ ਉੱਥੋਂ ਮਤਲਬ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਮਤਲਬ ਉਹ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਸੀ।
ਏਜੰਡਾ ਕਿੱਥੋਂ ਚੱਲ ਰਿਹਾ ਫਿਰ, ਕਿੱਥੋਂ ਚਲਾ ਕੌਣ ਰਿਹਾ? ਠੀਕ ਹੈ, ਤੁਸੀਂ ਉਹ ਕਿਸੇ ਏਜੰਡੇ
ਜਿਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਕਿ ਮੇਰੀਆਂ ਫੋਨ ਤੇ ਮੇਰੀਆਂ ਗੱਲਾਂ ਨੇ ਤੇ ਮੇਰੀ ਕਾਬਲੀਅਤ ਆ।
ਭਾਜਪਾ,
ਅਮਿਤ ਸ਼ਾਹ,
ਹਾਂ ਭਾਜਪਾ,
ਅਮਿਤ ਸ਼ਾਹ ਸਪੈਸ਼ਲ।
ਹੂੰ
ਭਾਜਪਾ ਨਾਲ ਸਾਡਾ ਸਮਝੌਤਾ ਰਿਹਾ। ਭਾਜਪਾ ਭਾਜਪਾ 'ਚ ਫਰਕ ਹੈ।
ਹੂੰ
ਇੱਕ ਭਾਜਪਾ ਉਹ ਹੈ ਜਿਹੜੀ ਪਹਿਲਾਂ ਸਮਝੌਤਾ ਸੀ ਜਿਹਦੇ ਨਾਲ ਜਿਹੜੀ ਇੱਥੇ ਪੰਜਾਬ ਦੇ ਮੁੱਦਿਆਂ ਨੂੰ ਦੇਖ ਕੇ ਰਲ ਕੇ ਚੱਲਦੀ ਸੀ। ਅੱਜ ਦੀ ਭਾਜਪਾ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਘੱਟ ਗਿਣਤੀਆਂ ਦੇ ਖਿਲਾਫ, ਸੂਬਿਆਂ ਦੇ ਵੱਧ ਅਧਿਕਾਰਾਂ ਦੇ ਖਿਲਾਫ ਤੇ ਇੱਕ ਤਾਨਾਸ਼ਾਹੀ ਰਵੱਈਏ ਵਾਲੀ ਆ। ਉਹਨਾਂ ਨਾਲ ਇਹ ਕਹਿੰਦੇ ਸਾਡੀ ਯਾਰੀ ਆ। ਸਮਝੌਤੇ ਹੋ ਸਕਦੇ ਨੇ, ਯਾਰੀਆਂ ਨਹੀਂ ਕਦੇ ਦਿੱਲੀ ਨਾਲ ਹੁੰਦੀਆਂ।
ਪਰ ਹੋ ਸਕਦਾ ਕਹਿੰਦੇ ਹਾਲੇ ਵੀ ਹੋ ਕਿਤੇ ਨਾ ਕਿਤੇ ਘਿਓ ਖਿਚੜੀ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੀ ਭਾਜਪਾ ਦੇ ਨਾਲ ਹੈ, ਕਹਿੰਦੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੋ ਜੇ ਫਿਰ।
ਮੈਂ ਕਿਹਾ ਕੁਝ ਨਹੀਂ ਹੁੰਦਾ, ਅਕਾਲੀ ਦਲ ਤਕੜਾ ਹੋ ਕੇ ਇਕੱਲਾ ਚੋਣ ਲੜੂ ਤੇ ਪੰਜਾਬੀ ਲੜਾਉਣਗੇ ਤੇ ਜਿਤਾਉਣਗੇ ਵੀ।
ਹਾਂ, ਅੱਜ ਸਿਆਸੀ ਕਾਨਫਰੰਸਾਂ ਹੋਈਆਂ, ਚਾਹੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ, ਚਾਹੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਚਾਹੇ ਤੁਹਾਡੀ। ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੀ ਆ ਕਿ ਪੰਥਕ ਅਸੀਂ ਆ, ਸਿਮਰਨਜੀਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਪੰਥਕ ਅਸੀਂ ਆ, ਵਾਰਸ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਇਹ ਕਹਿੰਦੇ ਨੇ ਕਿ ਪੰਥਕ ਅਸੀਂ ਆ, ਪੰਥ ਨੂੰ ਅਸੀਂ ਬਚਾ ਸਕਦੇ ਆ। ਹੁਣ ਪੰਥ ਸ਼ਸ਼ੋ ਪੰਜ ਦੇ ਵਿੱਚ ਆ, ਪੰਥ ਜਾਵੇ ਕਿੱਧਰ, ਕਿਹੜੀ ਪੰਥਕ ਹੈ?
ਪਹਿਲਾਂ ਵੀ ਬਹੁਤ ਪੰਥਕ ਜਥੇਬੰਦੀਆਂ ਸੀਗੀਆਂ, ਪਹਿਲਾਂ ਵੀ ਸਾਰੇ ਕਹਿੰਦੇ ਸੀ ਜਿਹਨੂੰ ਪੰਥ ਪਹਿਲਾਂ ਜਿਤਾਉਂਦਾ ਸੀ ਉਹਨੂੰ ਵੀ ਹੁਣ ਜਿਤਾਊਗਾ। ਜਿਹਨੇ ਪੰਥ ਲਈ ਕੀਤਾ ਉਹ ਸਾਰਿਆਂ ਨੂੰ ਪਤਾ, ਜਿਹਨੇ ਕਿਸਾਨਾਂ ਲਈ ਕੀਤਾ, ਭਾਈਚਾਰਕ ਸਾਂਝ ਲਈ ਕੀਤਾ, ਜਿਹਨੇ ਹਰ ਵਰਗ ਲਈ ਕੀਤਾ, ਉਹ ਸਾਰਾ ਪੰਜਾਬ ਜਾਣਦਾ ਤੇ ਪੰਜਾਬ ਤੇ ਪੰਥ ਉਹਨਾਂ ਦੇ ਨਾਲ ਹੀ ਆ।
ਬਾਗੀ ਤੇ ਦਾਗੀ ਇਕੱਠੇ ਹੋ ਸਕਦੇ ਆ?
ਜਿਹੜੇ ਸਿਰਫ ਗੁੱਸੇ ਗਿੱਲੇ ਰਾਹੀਂ ਜਾਂ ਭਰਮ ਭੁਲੇਖੇ 'ਚ ਗਏ, ਉਹ ਆ ਸਕਦੇ ਨੇ। ਜਿਹੜੇ ਏਜੰਡੇ ਤੇ ਚੱਲ ਰਹੇ ਨੇ, ਉਹਨਾਂ ਨੂੰ ਨਾ ਪਾਰਟੀ ਬੁਲਾਵੇ ਤੇ ਨਾ ਉਹ ਆਉਣ।
ਤੁਹਾਨੂੰ ਇਹ ਕਿਉਂ ਲੱਗਦਾ ਕਿ ਜਿਹੜਾ ਜੋ ਕੋਈ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਿਆ ਜਾਂ ਸ਼੍ਰੋਮਣੀ Akali Dal ਦੇ ਖਿਲਾਫ ਬੋਲਿਆ, ਤੁਹਾਨੂੰ ਇਹ ਕਿਉਂ ਲੱਗਦਾ ਕਿ ਉਹ ਕਿਸੇ ਨਾ ਕਿਸੇ ਏਜੰਡੇ ਤੇ ਹੋ ਸਕਦਾ ਉਹ ਵੀ ਕਿਸੇ ਨਾ ਕਿਸੇ ਪਾਸੇ ਸਹੀ ਹੋਵੇ? ਤੁਹਾਨੂੰ ਇਹੀ ਕਿਉਂ ਲੱਗਦਾ ਕਿ ਉਹ ਕਿਸੇ ਏਜੰਡੇ ਤੇ ਹੀ ਚੱਲ ਰਿਹਾ, ਚਾਹੇ ਸ਼੍ਰੋਮਣੀ Akali Dal ਦੇ ਲਈ ਬੋਲਿਆ ਜਾਂ ਸੁਖਬੀਰ ਸਿੰਘ ਬਾਦਲ ਦੇ ਲਈ ਬੋਲਿਆ? ਕਿ ਇੰਨੇ ਸਹੀ ਨੇ ਸੁਖਬੀਰ ਸਿੰਘ ਬਾਦਲ?
ਇਹ ਨਾ ਨਹੀਂ, ਮੈਂ ਦੱਸਦਾ ਗੱਲ, ਏਜੰਡਾ ਇਹ ਆ ਵੀ ਉਹਨੂੰ ਸਰਕਾਰਾਂ ਤੇ ਵਿਰੋਧੀ ਤਾਕਤਾਂ ਸਾਂਭਦੀਆਂ ਬਹੁਤ ਜਲਦੀ ਨੇ। ਤੁਸੀਂ ਇੱਕ ਗੱਲ ਦੇਖੋ ਵੀ ਅੱਜ ਝਿੰਜਰ ਕੋਈ ਪਾਰਟੀ ਦੇ ਹੱਕ 'ਚ ਬਿਆਨ ਦਿੰਦਾ, ਕੋਈ ਵਾਈਟ ਦੇ ਦੇਵੇ, ਤਾਂ ਜ਼ੋਰ ਲੱਗ ਜਾਂਦਾ ਵੀ ਕਿਸੇ ਚੈਨਲ ਤੇ ਚੱਲ ਜਾਵੇ। ਤੁਹਾਡੇ ਵਰਗੇ ਸਵੇਰ ਦੇ ਹੈਗੇ ਚੈਨਲ ਜਿਹੜੇ ਚਲਾਉਂਦੇ ਨੇ, ਇਹ ਸਾਡਾ ਜ਼ੋਰ ਲੱਗ ਜਾਂਦਾ। ਅੱਜ ਝਿੰਜਰ ਕੋਈ ਪਾਰਟੀ ਦੇ ਖਿਲਾਫ ਇੰਨੀ ਕੁ ਗੱਲ ਵੀ ਬੋਲ ਦੇਵੇ, ਬ੍ਰੇਕਿੰਗ ਨਿਊਜ਼ ਬਣ ਜਾਏਗੀ। ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਬੰਦੇ ਗੁੱਸੇ ਗਿੱਲੇ ਹੁੰਦੇ ਨੇ, ਫਿਰ ਵਿਰੋਧੀ ਤਾਕਤਾਂ, ਸਰਕਾਰਾਂ ਉਹਨਾਂ ਨੂੰ ਚੱਕ ਕੇ ਯੂਜ਼ ਕਰਦੀਆਂ ਨੇ, ਮੋਢਾ ਵਰਤਦੀਆਂ ਨੇ। ਫਿਰ ਉਹ ਬੰਦੇ ਨੂੰ ਇੱਕ ਵਾਰ ਭੁਲੇਖਾ ਰਹਿੰਦਾ ਕਿ ਯਾਰ ਮੈਨੂੰ ਤਾਂ ਬਹੁਤ ਮਤਲਬ ਸਮਰਥਨ ਮਿਲ ਰਿਹਾ, ਜਦੋਂ ਕਿ ਉਹ ਸਰਕਾਰਾਂ ਦੁਆਰਾ ਪ੍ਰੋਪਰ ਪਲਾਨ ਕੀਤਾ ਹੋਇਆ ਉਹਨਾਂ ਦਾ ਸਮਰਥਨ ਹੁੰਦਾ, ਭਾਵੇਂ ਮੀਡੀਆ ਦਾ ਹੋਵੇ, ਭਾਵੇਂ ਲੋਕਾਂ ਦਾ ਹੋਵੇ, ਭਾਵੇਂ ਸੋਸ਼ਲ ਮੀਡੀਆ ਦਾ ਹੋਵੇ। ਜਿਹੜੇ ਬੰਦੇ ਮੁੱਛਾਂ ਖੜੀਆਂ ਕਰਕੇ, ਨਿੰਬੂ ਖੜਾ ਕੇ ਕਾਂਗਰਸ ਨੂੰ ਵੋਟ ਪਾਉਂਦੇ ਨੇ ਸਾਰੀ ਉਮਰ, ਜਿਹਨੇ ਇੱਕ ਪੀੜ੍ਹੀ ਸਿੱਖਾਂ ਦੀ ਮਾਰਤੀ ਗੋਲੀ ਮਾਰ ਮਾਰ ਕੇ, ਤੇ ਉਹ ਬੰਦੇ Facebook ਤੇ ਸੁਧਾਰ ਲਹਿਰ ਦੀ ਕੰਪੇਨ ਚਲਾਉਂਦੇ ਨੇ ਕਿ ਇਹ ਅਸਲੀ Akali Dal ਨੇ, ਉਹ ਨਕਲੀ Akali Dal ਨੇ, Akali Dal ਦਾ ਇਹ ਹੋਣਾ ਚਾਹੀਦਾ। ਜਿਹਨੇ ਸਾਰੀ ਉਮਰ ਕਦੇ Akali Dal ਨੂੰ ਵੋਟ ਨਹੀਂ ਪਾਈ, ਉਹ Akali Dal ਨੂੰ ਸਾਰੀ ਦਿਹਾੜੀ ਤਕੜਾ ਕਰਨ ਦੀਆਂ ਸਲਾਹਾਂ ਦਿੰਦਾ। ਇਹ ਤਾਂ ਹੀ ਅਸੀਂ ਕਹਿੰਦੇ ਹਾਂ ਕਿ ਇਹ ਜਿਹੜੇ ਬੰਦੇ ਬੋਲਦੇ ਨੇ, ਫਿਰ ਇਹਨਾਂ ਨੂੰ ਦੂਜੇ ਬੰਦੇ ਜਦੋਂ ਚੱਕ ਲੈਂਦੇ ਨੇ, ਫਿਰ ਉਹ ਨਹੀਂ ਬੋਲਦੇ, ਉਹਨਾਂ ਦੇ ਪਿੱਛੋਂ ਏਜੰਡਾ ਬੋਲਦਾ। ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਫਿਰ
ਲੱਗਦਾ ਕਿ ਹਾਲਾਂਕਿ ਹੁਣ ਕੋਈ ਬਾਗੀ ਹੋਇਆ ਫਿਰਦਾ, ਕੋਈ ਦਾਗੀ, ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਮੂੰਹ ਕਿੱਧਰ ਨੂੰ, ਪਰ ਕਿਸੇ ਵੇਲੇ ਇਹਨਾਂ ਦੇ ਸਿਰ ਤੋਂ ਹੀ ਸਰਕਾਰ ਰਿਪੀਟ ਹੋਈ ਸੀ, ਇਹਨਾਂ ਨੇ ਹੀ ਸਰਕਾਰ ਚਲਾਈ ਸੀ। ਲੱਗਦਾ ਉਹਨਾਂ ਨੂੰ ਪਾਸੇ ਕਰਕੇ ਸਰਕਾਰ ਦੁਬਾਰਾ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦੀ ਬਣ ਸਕਦੀ ਹੈ, ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਸਕਦੇ ਆ?
ਇਹਨਾਂ ਦੇ ਵਿੱਚੋਂ ਬਹੁਤ ਘੱਟ ਆਗੂ ਨੇ ਜਿਹੜੇ ਲਗਾਤਾਰ ਜਿੱਤੇ ਨੇ। ਚੰਦੂਮਾਜਰਾ ਸਾਹਿਬ ਸਾਰੀ ਉਮਰ 'ਚ ਇੱਕ ਵਾਰੀ ਐਮਐਲਏ ਬਣੇ ਨੇ, ਰੱਖੜਾ ਸਾਹਿਬ ਦੋ ਵਾਰ ਐਮਐਲਏ ਬਣੇ ਨੇ, ਬੀਬੀ ਦੋ ਵਾਰ ਐਮਐਲਏ ਬਣੀ ਹੈ, ਪੰਜ ਪੰਜ ਵਾਰ ਹਾਰੇ ਨੇ। ਇਹਨਾਂ ਕਰਕੇ ਪਾਰਟੀ ਦੀ ਝੋਲੀ ਲਾਂਭਿਆਂ ਦੇ ਨਾਲ ਤੇ ਉਣਤਾਈਆਂ ਦੇ ਨਾਲ ਇਹਨਾਂ ਕਰਕੇ ਭਰੀ ਆ।
ਫਿਰ ਪਹਿਲਾਂ ਕਿਉਂ ਨਹੀਂ ਕੱਢਤੇ ਜੇ ਊਣਤਾਈਆਂ ਤੇ ਲਾਂਭੇ ਮਿਲ ਰਹੇ ਸੀ?
ਕਈ ਵਾਰੀ ਨਾ ਪਾਰਟੀ ਨੂੰ ਵੀ ਸਮਾਂ ਲੰਘੇ ਤੇ ਪਤਾ ਲੱਗਦਾ। ਇਹ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਦੋਂ ਸਰਕਾਰਾਂ ਸੀ, ਚੇਅਰਮੈਨ ਸੀ, ਮੰਤਰੀ ਸੀ, ਐਮਪੀ ਸੀ, ਉਦੋਂ ਸਭ ਤੋਂ ਮੂਹਰੇ ਸਟੇਜਾਂ ਤੇ ਅਸੀਂ ਬੈਠੇ ਹੁੰਦੇ ਸੀ। ਅਸੀਂ ਤਾਂ ਸਾਡੇ ਵਰਗੇ ਤਾਂ ਪਿੱਛੇ ਨਾਅਰੇ ਮਾਰਦੇ ਹੁੰਦੇ ਸੀ। ਸੋ ਅਸੀਂ ਤਾਂ ਪਾਰਟੀ ਪ੍ਰਧਾਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਕੀਤੀ ਹੈ ਕਿ ਜਿਵੇਂ ਅੱਜ ਹਜ਼ਾਰਾਂ ਨੌਜਵਾਨਾਂ ਨੇ ਝੰਡਿਆਂ ਨਾਲ, ਕਿੰਨੀਆਂ ਸੈਂਕੜੇ ਹੀ ਕਾਰਾਂ, ਗੱਡੀਆਂ, ਜੀਪਾਂ ਦੇ ਨਾਲ ਅੱਜ ਤੁਹਾਡਾ ਸਵਾਗਤ ਕਰਿਆ, ਉਹ ਬਥੇਰਾ ਯੂਥ ਬੈਠਾ, ਬਥੇਰੇ ਆਮ ਘਰਾਂ ਦੇ ਨੌਜਵਾਨ ਮੁੰਡੇ ਬੈਠੇ ਨੇ ਜਿਹੜੇ ਪੰਜਾਬ ਲਈ ਤੇ ਪਾਰਟੀ ਲਈ ਤੇ ਪੰਥ ਲਈ ਕੰਮ ਕਰਨ ਦੀ ਇੱਛਾ ਰੱਖਦੇ ਨੇ। ਯੂਥ ਨੂੰ ਅੱਗੇ ਕਰੋ ਤੇ ਜਿਹੜੇ ਇਹੋ ਜਿਹੇ ਜਿਨ੍ਹਾਂ ਕਰਕੇ ਪਾਰਟੀ ਦਾ ਨੁਕਸਾਨ ਹੁੰਦਾ, ਉਹਨਾਂ ਨੂੰ ਪਰੇ ਬਿਠਾਓ।
ਝਿੰਜਰ ਸਾਹਿਬ, ਆਖਰੀ ਸਵਾਲ ਆ, ਫਿਰ ਹੁਣ ਇਹ ਮੰਨਿਆ ਜਾਵੇ ਕਿ ਸਦਾ ਦੇ ਲਈ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਰਹਿਣਗੇ?
ਦੇਖੋ, 105 ਸਾਲ ਦੇ ਇਤਿਹਾਸ ਦੇ ਵਿੱਚ ਕਿਸੇ ਨੇ ਵੱਧ ਸਮਾਂ ਲਾਇਆ, ਕਿਸੇ ਨੇ ਘੱਟ ਸਮਾਂ ਲਾਇਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਦੁਬਾਰਾ ਪ੍ਰਧਾਨ ਹੁਣ ਚੁਣੇ ਗਏ ਨੇ। ਇਹ ਕੋਈ ਜ਼ਰੂਰੀ ਨਹੀਂ ਕਿ ਸਾਰੀ ਉਮਰ ਉਹ ਪ੍ਰਧਾਨ ਰਹਿਣਗੇ। ਅਗਲੀ ਵਾਰ ਇਜਲਾਸ ਹੋਏਗਾ, ਡੈਲੀਗੇਟ ਕਿਸੇ ਹੋਰ ਨੂੰ ਵੀ ਚੁਣ ਸਕਦੇ ਨੇ। ਇਹਦਾ ਕੀ ਗੱਲ ਹੈ?
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਾਈ ਸਰਬਜੀਤ ਸਿੰਘ ਝਿੰਜਰ ਹੋ ਰਹੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।